ਕਾਮਨਾ ਤੇ ਇਸ ਖਿੱਤੇ ਦੀ ਸ਼ਾਂਤੀ ਲਈ ਕਾਰਜ ਕਰਨ ਵਾਲੀ ਲੰਬੇ ਸਮੇਂ ਤੋਂ ਕਮਿਟਡ ਟੀਮ ਤੇ ਬਹੁਤ ਹੀ ਸਤਿਕਾਰਤ ਕਿਸਾਨ ਯੂਨੀਅਨ ਦੇ ਆਗੂ ਸਾਹਿਬਾਨ ਤੇ ਪਿਆਰੇ ਵਿਦਿਆਰਥੀਓ, ਮੈਂ ਦੋ ਤਿੰਨ ਬੁਨਿਆਦੀ ਗੱਲਾਂ ਜਿਹੜੀਆਂ ਇਸ ਮੌਕੇ ਤੇ ਕਰਨੀਆਂ ਚਾਹੁੰਦਾ। ਇਤਿਹਾਸ ਕਹਿੰਦੇ ਬੜਾ ਜ਼ਾਲਮ ਹੁੰਦਾ ਕਿ ਇਹ ਕਿਸੇ ਖਿੱਤੇ ਦੇ ਵਿਚਲੀਆਂ ਜਿਹੜੀਆਂ ਘਟਨਾਵਾਂ, ਦੁਰਘਟਨਾਵਾਂ, ਉਹਨਾਂ ਟ੍ਰੈਜਡੀਆਂ ਨੂੰ ਬਾਰ-ਬਾਰ ਯਾਦ ਕਰਵਾ ਦਿੰਦਾ ਕਿ ਕਿਹੜੀਆਂ ਗਲਤੀਆਂ ਹੋਈਆਂ, ਕਿੱਥੇ ਜਾ ਕੇ ਕੀ ਕਿਹੜੇ ਭਾਣੇ ਵਾਪਰੇ ਨੇ। ਮਾਣਕ ਜੀ ਨੇ ਵੀ ਇਹਦੇ ਬਾਰੇ ਉਹ ਟ੍ਰੈਜਡੀਆਂ ਦੇ ਦੌਰ ਬਾਰੇ ਗੱਲ ਕੀਤੀ ਆ। ਇਸ ਦੁਨੀਆ ਦੇ ਵਿੱਚ ਜਿਹੜੀ 'ਚ ਅਸੀਂ ਰਹਿ ਰਹੇ ਹਾਂ, ਉਹਦੀ ਗੱਲ ਤੇ ਪਹੁੰਚਣ ਤੋਂ ਪਹਿਲਾਂ ਬਹੁਤ ਵੱਡੇ ਇਤਿਹਾਸਕਾਰ ਲਿਖਦੇ ਨੇ ਕਿ ਵੀਹ ਸਾਲਾਂ ਦੇ ਬਾਅਦ ਕੋਈ ਨਾ ਕੋਈ ਘਟਨਾ ਵਾਪਰਦੀ ਹੈ, ਕੋਈ ਇੱਕ ਨਵੀਂ ਜਨਰੇਸ਼ਨ ਆ ਜਾਂਦੀ ਆ, ਉਹ ਨਵੇਂ ਕਿਸਮ ਦੇ ਦੌਰ ਹੁੰਦੇ ਨੇ। ਜਿਵੇਂ ਸਾਡੇ ਸਾਹਮਣੇ ਬੱਚੇ ਬੈਠੇ ਨੇ, ਪਿਆ ਸੀਗਾ ਇਹ ਧਰਤੀ ਦੋ ਡੰਗ ਦੀ ਰੋਟੀ ਦੇਣ ਤੋਂ ਨਸੀਬ ਨਹੀਂ ਸੀ ਰਹੀ, ਦੋ ਡੰਗ ਦੀ ਰੋਟੀ ਨਹੀਂ ਸੀ ਮਿਲਦੀ ਤੇ ਬਹੁਤ ਦੂਰ ਤੱਕ ਕਦੇ ਅਮਰੀਕਾ ਦੀਆਂ ਖੇਤਾਂ 'ਚ, ਖਲਾਣਾਂ 'ਚ ਜਾ ਕੇ ਉਹਨਾਂ ਨੇ ਕੰਮ ਕੀਤਾ। ਉੱਥੋਂ ਦੇਖਿਆ ਵੀ ਅਸੀਂ ਕਿਉਂ ਆ, ਸੋਚਣ ਲੱਗ ਗਏ ਤੇ ਉੱਨੀ ਸੌ ਪੰਦਰਾਂ ਸੋਲਾਂ ਦੇ ਵਿੱਚ ਉਹ ਆ ਕੇ ਨੌਜਵਾਨ ਜਿਹੜੇ ਬਾਅਦ 'ਚ ਗਦਰੀ ਬਾਬੇ ਬਣੇ, ਉਹਨਾਂ ਦਾ ਇਤਿਹਾਸ ਦੇ ਤੌਰ ਤੇ ਉੱਨੀ ਸੌ ਸੋਲਾਂ ਤੋਂ ਲੈ ਕੇ ਉੱਨੀ ਸੌ ਬਾਈ ਤੇਈ ਤੱਕ ਗਦਰੀ ਬਾਬਿਆਂ ਤੋਂ ਭਗਤ ਸਿੰਘ ਦੀ ਲਹਿਰ ਖੜ੍ਹੀ ਕੀਤੀ। ਪਰ ਗਾਹਾਂ ਜਾ ਕੇ ਉਹ ਲਹਿਰ ਚੱਲ ਰਹੀ ਸੀ ਕਿ ਉੱਨੀ ਸੌ ਸੰਤਾਲੀ ਨੂੰ, ਚੌਦਾਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ, ਜਿਹਨੂੰ ਇਤਿਹਾਸਕਾਰ ਲਿਖਦੇ ਨੇ ਕਿ ਖਿੱਤਾ ਜਿਹੜਾ ਇਹ ਜਿਵੇਂ ਟਵਿਨ ਨੇ, ਟਵਿਨ ਲਿਖਿਆ ਜਾਂਦਾ ਵਰਡ ਵੀ ਜੁੜਵੇਂ ਬੱਚੇ ਨੇ, ਇਹ ਇੱਕੋ ਹੀ ਆ ਇੱਕ ਮਾਂ ਦੇ। ਫੈਜ਼ ਅਹਿਮਦ ਫੈਜ਼ ਦੀ ਕਵਿਤਾ ਤੋਂ ਪ੍ਰਭਾਵਿਤ ਹੋ ਕੇ ਪਿੰਡਾਂ 'ਚ ਟਾਂਗਿਆਂ ਤੇ ਘੁੰਮਦਾ ਸੀ ਕਿ ਇੱਕ ਕਵੀ ਵੀ ਐਡਾ ਵੱਡਾ ਹੋ ਸਕਦਾ ਰਾਜਨੀਤਿਕ ਲੀਡਰਾਂ ਤੋਂ ਵੱਡੇ। ਇੱਕ ਇਸ ਖਿੱਤੇ ਦੀ ਕਹਿੰਦਾ ਸਭ ਤੋਂ ਵੱਡੀ ਖੂਬਸੂਰਤੀ ਆ ਕਿ ਵੀਹ ਕਿਲੋਮੀਟਰ ਦੇ ਘੇਰੇ 'ਚ ਜਿਹੜਾ ਵੀ ਸਕੂਲ ਆ ਉਹ ਕਾਮਨ ਸਕੂਲ ਆ, ਲੋਕਾਂ ਨੇ ਬਹੁਤ ਵਧੀਆ ਢੰਗ ਨਾਲ ਖੜ੍ਹਾ ਕੀਤਾ। ਉਹ ਕਲੀਅਰ ਵਾਰ ਜ਼ੋਨਸ ਨੇ ਜਿਨ੍ਹਾਂ ਨੇ ਇਹਨੂੰ ਐਨਾਲਿਸਿਸ ਕੀਤਾ ਕਿ ਅੱਜ ਤਰਵੰਜਾ ਸੌ ਵੀਹ ਨਿਊਕਲੀਅਰ ਏਡੇ ਪਾਵਰਫੁੱਲ ਵਾਰ ਜ਼ੋਨਸ ਬਣੇ ਹੋਏ। ਪਹਿਲੀ ਗੱਲ ਸਾਨੂੰ ਚਾਹੇ ਕਿਸਾਨ ਯੂਨੀਅਨ 'ਚ ਜੰਗ ਲੱਗੀ ਸੀ, ਕੁਝ ਵੀ ਘਟਨਾ ਵਾਪਰ ਵਾਪਰ ਸਕਦੀ, ਉਧਰ ਨੂੰ ਵੱਧ ਸਕਦੀ ਆ। ਉੱਨੀ ਸੌ ਨੱਬੇ ਦੇ ਖਿਲਾਫ ਹੀ ਖੜੇ ਹੋਏ ਕਿ ਇਸ ਖਿੱਤੇ ਨੇ ਅਸੀਂ ਬਹੁਤ ਕੁਝ ਭੁਗਤ ਲਿਆ, ਅਸੀਂ ਕਾਲਾ ਦੌਰ ਨੱਬੇ ਦਾ ਭੁਗਤਿਆ, ਉੱਨੀ ਸੌ ਸੰਤਾਲੀ ਦਾ ਭੁਗਤਿਆ, ਅਸੀਂ ਵੀਹ ਸੌ ਪੱਚੀ ਦੀ ਜੰਗ ਨਹੀਂ ਭੁਗਤਣੀ। ਇਸ ਕਿਸਮ ਦੀ ਜਿਹੜੀ ਸੋਚ ਤਾਕਤ ਤੇ ਜਿਹੜਾ ਬਹੁਤ ਵੱਡਾ ਆਈਡੀਆ 'ਚ ਸਟੈਂਡ ਕਰਦਾ। ਇਸ ਕਰਕੇ ਇਸ ਖਿੱਤੇ ਦੇ ਲੋਕਾਂ ਨੂੰ ਤੇ ਉਸ ਖਿੱਤੇ ਦੇ ਲੋਕਾਂ ਨੂੰ, ਜਿਹੜੀ ਸਭ ਤੋਂ ਪਾਵਰਫੁਲ ਦੁਨੀਆ ਦੀ ਸਿਵਲਾਈਜੇਸ਼ਨ ਆ, ਜਿਹਦੇ 'ਚ ਬੜਾ ਵੱਡਾ ਨਾਟਕ ਆ, ਕਵਿਤਾ, ਕਹਾਣੀ ਆ, ਲੇਖਕ ਆ, ਉਹਨਾਂ ਦੀ ਜ਼ਮੀਨ ਆ, ਬਹੁਤ ਪਾਵਰਫੁਲ ਆ, ਜਿਹੜਾ ਸਭ ਤੋਂ ਵੱਧ ਕਿਰਤ ਕਰਨ ਵਾਲਾ ਇਨਸਾਨ ਆ, ਉਹ ਸਾਰੇ ਦੇ ਸਾਰੇ ਹਿੱਸੇ ਨੇ ਜਿਹੜੇ ਕਿਸੇ ਨਾ ਕਿਸੇ ਰੂਪ 'ਚ ਸਾਨੂੰ ਅਸੀਂ ਹੀ ਬਚਾ ਕੇ ਰੱਖ ਸਕਦੇ ਹਾਂ। ਮੈਨੂੰ ਯਾਦ ਆ ਕਿ ਜਦੋਂ ਰਸ਼ੀਆ ਤਬਾਹ ਹੋ ਰਿਹਾ ਸੀ, ਇੱਕ ਨੇ ਲਿਖਿਆ ਜਿਹੜੇ ਪਿੰਡਾਂ ਦੇ ਕਿਸਾਨ ਸੀਗੇ ਉਹਨਾਂ ਨੂੰ ਪਤਾ ਹੀ ਨਹੀਂ ਸੀ ਮਾਰਕੀਟ 'ਚ ਕਿਹੜੀ ਚੀਜ਼ ਲਿਆਉਣੀ ਆ, ਕਿਵੇਂ ਵੇਚਣੀ ਆ, ਕਿਵੇਂ ਖਰੀਦਣੀ ਆ। ਉਹ ਵਿਚਾਰੇ ਪਾਗਲ ਹੋ ਗਏ ਸੀ, ਨਸ਼ਈ ਹੋ ਗਏ ਸੀ, ਉਹ ਖਤਮ ਹੋ ਰਹੇ ਸੀ। ਉਹਨੂੰ ਕਿਸੇ ਨੇ ਪੁੱਛਿਆ, ਬਹੁਤ ਵੱਡੀ ਰਿਸਰਚ ਹੋਈ ਇਹਦੇ ਤੇ, ਵੀ ਯਾਰ ਕਿਸਾਨਾਂ ਨੂੰ ਕੀ ਹੋ ਗਿਆ? ਉਹ ਕਹਿੰਦਾ ਵਿਚਾਰਿਆਂ ਨੂੰ ਪਤਾ ਹੀ ਨਹੀਂ ਸੀ ਮੰਡੀ 'ਚ ਨਿੱਤ ਉਹਨਾਂ ਦੀ ਲੁੱਟ ਹੋ ਰਹੀ ਆ, ਉਹ ਕਰਜ਼ੇ 'ਚ ਡੁੱਬੇ ਹੋਏ ਆ, ਬੁਰੀ ਹਾਲਤ ਆ, ਉਹਨਾਂ ਨੂੰ ਮੰਡੀ ਦੇ ਹਿਸਾਬ ਨਾਲ ਰਹਿਣਾ ਹੀ ਨਹੀਂ ਆ ਰਿਹਾ। ਉਹ ਕਲੈਕਟਿਵ ਰਹਿੰਦੇ ਨੇ, ਇਕੱਠੇ ਰਹਿੰਦੇ ਨੇ, ਇਕੱਠਾ ਸੱਭਿਆਚਾਰ ਆ, ਇਕੱਠਾ ਰਹਿਣ ਸਾਰਾ ਉਹਨਾਂ ਦਾ ਤੋੜ ਦਿੱਤਾ ਗਿਆ। ਇਸ ਕਰਕੇ ਉਹਨਾਂ ਦੀ ਜਿਹੜੀ ਤਾਕਤ ਆ ਉਹਨਾਂ ਦੀ ਆਪਣੇ ਕਿੱਤੇ ਦੇ ਵਿੱਚ ਆ, ਆਪਣੇ ਕਾਰਜ ਦੇ ਵਿੱਚ ਆ। ਇਹ ਕਿੱਤਾ ਐਗਰੋ ਐਗਰੀਕਲਚਰ ਬੇਸਡ ਜਿੱਡਾ ਖਿੱਤਾ, ਆਪਾਂ ਬਾਰ-ਬਾਰ ਮੇਰੇ ਤੋਂ ਬਾਅਦ ਰਮਿੰਦਰ ਹੋਣੀ, ਕਿਉਂਕਿ ਇਹਨਾਂ ਦਾ ਬਹੁਤ ਕੰਮ ਆ ਇੰਡੋ ਪਾਕ ਰਿਲੇਸ਼ਨਾਂ ਦੇ ਵਿੱਚ, ਜਿਹੜਾ ਵਾਰ ਦਾ ਮਸਲਾ, ਵਾਰ ਨੂੰ ਤੋੜ ਕੇ ਉਹਦੀ ਥਾਂ ਤੇ ਵਪਾਰ ਦਾ ਮਸਲਾ ਕਿਵੇਂ ਸਟਰੋਂਗ ਆ, ਕਿਵੇਂ ਫਲੋ ਹੋਣਾ ਚਾਹੀਦਾ। ਇੱਕ ਪਾਸੇ ਦੁਨੀਆ ਦੀਆਂ ਪੋਲੀਟੀਕਲ ਤਾਕਤਾਂ ਨੇ, ਦੂਸਰੇ ਪਾਸੇ ਹਿੰਦੁਸਤਾਨ ਦੇ ਰੂਲਰ ਆ। ਇੱਕ ਇਤਿਹਾਸਕਾਰ ਨੇ ਲਿਖਿਆ, ਜੇ ਅਸੀਂ ਇਹਨਾਂ ਰੂਲਰਾਂ ਦੇ ਹੱਥ 'ਚ ਪਾਵਰ ਛੱਡ ਦਿਆਂਗੇ, they can break the country, they can not make the country. ਇਹ ਦੇਸ਼ ਨੂੰ ਬਣਾ ਨਹੀਂ ਸਕਦੇ, ਦੇਸ਼ ਨੂੰ ਤੋੜ ਦੇਣਗੇ। If these rulers can continue, ਜੇ ਇਹ ਹੁਕਮਰਾਨ ਲਗਾਤਾਰ ਰਹਿਣਗੇ ਤਾਂ ਇਹ ਕੰਟਰੀ ਨੂੰ ਕੋਈ ਨਹੀਂ ਬਚਾ ਸਕਦਾ। ਇਹ ਕੰਟਰੀ ਦੀਆਂ ਵਿੱਚ ਤਰੇੜਾਂ ਪੈਣੀਆਂ ਸ਼ੁਰੂ ਹੋ ਸਕ ਹੋ ਚੁੱਕੀਆਂ ਨੇ। ਇਹਨੂੰ ਪਾਕਿਸਤਾਨ ਦੇ ਲੋਕ ਤੇ ਇੰਡੀਆ ਦੇ ਲੋਕ, ਇਸ ਏਸ਼ੀਆ ਦੇ ਖਿੱਤੇ ਦੇ ਲੋਕ ਹੀ ਕਿਸੇ ਨਾ ਕਿਸੇ ਰੂਪ 'ਚ ਜਿਨ੍ਹਾਂ ਨੇ ਉਹ ਉਹ ਕਿਤੇ ਨਾ ਕਿਤੇ ਜੇ ਵਾਰ ਦੇ ਖਿਲਾਫ, ਇਹਨਾਂ ਪਾਲਿਸੀਆਂ ਦੇ ਖਿਲਾਫ ਖੜਨਗੇ ਤਾਂ ਹੀ ਖੜੇ ਹੋ ਸਕੇ, ਕਿਤੇ ਨਾ ਕਿਤੇ ਤਾਕਤ ਖੜੀ ਜਾ ਸਕਦੀ ਹੈ। ਚਾਲੀ ਪੰਜਾਹ ਸਾਲਾਂ ਤੋਂ ਇਸ ਖਿੱਤੇ ਦੀਆਂ ਰੂਲਿੰਗ ਕਲਾਸ ਆ ਜਿਹੜੀਆਂ, ਚਾਹੇ ਅਕਾਲੀ ਹੋਣ, ਕਾਂਗਰਸ ਹੋਣ, ਬੀਜੇਪੀ ਹੋਵੇ, ਨਵੀਂ ਆਮ ਆਦਮੀ party, from last fifty years all party ਨੇ ਬਿਟਰੇ ਕੀਤਾ ਲੋਕਾਂ ਨੂੰ। ਸਿਰਫ ਤੇ ਲੋਕ ਜਿਹੜੇ ਨੇ ਐਕਸਟਰਾ ਪਾਰਲੀਮੈਂਟ ਸੈਂਕਸ਼ਨ ਪਾਰਟੀਆਂ ਨੇ, ਕਿਸਾਨ ਯੂਨੀਅਨ ਨੇ, ਖੇਤ ਮਜ਼ਦੂਰ ਨੇ, ਜਾਂ ਰਮੇਸ਼ ਯਾਦਵ ਵਰਗੇ ਜਾਂ ਸਤਨਾਮ ਮਾਣਕ ਵਰਗੇ, ਜਿਹੜੇ ਆਪਣੇ ਕਿਸਮ ਨਾਲ ਆਪਣਾ ਇੱਕ ਅਲਟਰਨੇਟਿਵ ਸਿਵਲ ਸੁਸਾਇਟੀ 'ਚ ਖੜਾ ਕਰਦੇ ਨੇ। ਇਹੀ ਤਾਕਤ ਆ। ਇਸ ਤਾਕਤ ਨੂੰ ਸਾਨੂੰ ਹੋਰ ਸਟਰੋਂਗ ਕਰਨਾ ਚਾਹੀਦਾ। ਕਈ ਵਾਰੀ ਆ ਜਾਂਦਾ ਪੋਲੀਟੀਕਲ ਪਾਵਰ, ਉਹ ਤਾਂ ਹੀ ਚੇਂਜ ਹੁੰਦੀ ਹੈ ਜੇ ਇੱਕ ਬਹੁਤ ਵੱਡੀਆਂ ਆਰਗੇਨਾਈਜੇਸ਼ਨਾਂ ਸਟਰੋਂਗਲੀ ਅਸੀਂ ਖੜ ਕੇ ਕਿਸੇ ਨਾ ਕਿਸੇ ਰੂਪ 'ਚ ਖੜਦੇ ਹਾਂ। ਇਸ ਕਰਕੇ ਇਸ ਅੱਜ ਦੇ ਦਿਨ ਤੇ ਇਹਨੂੰ ਪਾਰਟੀਸ਼ਨ, ਵੰਡ ਦੇ ਦੌਰ, ਨਵੀਆਂ ਟ੍ਰੈਜਡੀਆਂ ਦੇ ਦੌਰ, ਕਸ਼ਮੀਰ ਨਾਲ ਤਿੰਨ ਸੌ ਸੱਤਰ ਦਾ ਜੋ ਭਾਣਾ ਵਾਪਰਿਆ, ਉਹ ਤੋਂ ਬਾਅਦ ਪੋਲੀਟਿਕਸ ਜਿਸ ਕਿਸਮ ਦੀ ਕੀਤੀ ਜਾ ਰਹੀ ਆ, ਉਹਨਾਂ ਸਾਰੇ ਆਸਪੈਕਟਸ ਨੂੰ ਸਮਝਦੇ ਹੋਏ ਇਸ ਖਿੱਤੇ ਦੇ ਮਸਲੇ ਆ ਜਿਹੜੇ, ਚਾਹੇ ਉਹ ਸ਼ਾਂਤੀ ਦੇ ਮਸਲੇ ਨੇ, ਚਾਹੇ ਲੋਕਾਂ ਦੇ ਭਾਈਚਾਰੇ ਦੇ ਮਸਲੇ ਨੇ, ਚਾਹੇ ਉਹਨੂੰ ਦੁਬਾਰੇ ਖੜ੍ਹੇ ਕਰਨ ਦੇ ਮਸਲੇ ਨੇ, ਉਹਨਾਂ ਵੱਲ ਸਾਡਾ ਸੈਂਟਰਲ ਫੋਕਸ ਹੋਣਾ ਚਾਹੀਦਾ ਤੇ ਸਾਨੂੰ ਬਹੁਤ ਜ਼ੋਰ ਨਾਲ ਕਹਿਣਾ ਚਾਹੀਦਾ, ਨਿਊਕਲੀਅਰ ਵਾਰ ਜ਼ੋਨਸ ਆ ਜਿਹੜੇ ਸਟੇਟਸ ਆ, ਇਹਨਾਂ ਖਿੱਤਿਆਂ 'ਚੋਂ ਖਤਮ ਹੋਣੀ ਚਾਹੀਦੀ ਆ।